1100 ਰੁਪਇਆ ਗਰੇਵਾਲ ਫੈਮਿਲੀ ਨੰਗਲ ਖੁਰਦ ਵਾਲੇ ਵੀਰਾਂ ਵੱਲੋਂ। ਚਲੋ ਜੀ, ਇਸ ਟਰੈਕਟਰ ਦੇ ਲਈ 1100 ਦੇ ਮਾਣ ਹੋਣਗੇ ਮੇਰੇ ਵੀਰੋ। ਇਹ ਕਹਿੰਦੇ ਪਿੰਦਾ ਬੰਸਰਾ ਮੇਰੇ ਵੀਰੋ, ਪਿੰਦਾ ਬੰਸਰਾ। ਇਹ ਤੇ ਮਾਣ ਕਰਦਾ ਸਤਾਗਰ ਸਿੰਘ ਜੀ ਸ਼ੇਰਗਿੱਲ ਸਾਹਿਬ। ਇਹ ਤੇ ਮਾਣ ਕਰਦਾ ਸੁਖਜਿੰਦਰ ਸਰਪੰਚ ਸੋਹੀ ਪਰਿਵਾਰ ਤੋਂ। ਇਹ ਤੇ ਕਹਿੰਦੇ ਸਾਰਾ ਗਰੁੱਪ ਮਾਣ ਕਰਦਾ, ਧੀਰੂ ਸਿੱਬਲ ਮਾਣ ਕਰਦਾ ਮੇਰੇ ਵੀਰੋ। ਇਹ ਕਹਿੰਦੇ ਪਿੰਦਾ ਬੰਸਰਾ, ਪਿੰਦਾ ਬੰਸਰਾ, ਜੱਗਿਆ ਆ ਗਿਆ ਓਏ।
ਜੱਗਾ ਗਿਆ ਹੋਇਆ।
ਜੱਗਾ ਕਿੱਧਰ ਨੂੰ ਲੰਘ ਗਿਆ? ਬੱਲੇ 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 ਬੱਲੇ, ਐਨ ਮੱਚਦੀ ਹੋਈ ਲਾਟ ਆ। ਨਰਦੇਵ ਜੀ, ਚੱਕੋ ਕਿਹੜਾ ਮੈਕ, ਇੱਕ ਮੇਲੇ ਤੇ ਤੁਸੀਂ ਵੀ ਮੈਕ ਚੱਕਿਆ ਸੀ।
ਆਹ ਸਾਹਮਣੇ ਬੱਲੇ ਬੱਲੇ ਹੋ ਗਈ।
ਆ ਮੈਂ ਤੋਂ ਬਾਅਦ
ਆਪਾਂ ਮੈਕ ਫੜਾਵਾਂਗੇ।
ਤੋਂ ਬਾਅਦ ਵੀਰੇ, ਹੁਣ ਸੁਣਦਾ ਹੀ ਨਹੀਂ, ਬਾਅਦ ਚ ਕਰਾਂਗੇ, ਕਿਉਂਕਿ ਟਿਕਾ ਕੇ ਗੱਲ ਕਰਨੀ ਆ। 1100 ਨੰਗਲ ਖੁਰਦ ਵਾਲੇ ਵੀਰਾਂ ਵੱਲੋਂ। ਆ ਮੈਂ ਤੋਂ ਬਾਅਦ ਜਿੰਨੀਆਂ ਮਰਜ਼ੀ ਗੱਲਾਂ ਕਹਾ ਲਈ, ਪਰ ਦੂਜੇ ਪਾਸੇ ਹੁਣ ਜੱਗਾ ਵੀ ਨਹੀਂ ਹੈਗਾ।
ਆਹ ਪਿੰਦਾ ਬਾਂਸਰਾ ਆਉਂਦਾ ਮੇਰੇ ਵੀਰੋ।
ਆ ਜਾ।
ਖੇਡ ਮੈਦਾਨ ਦੇ ਵਿੱਚ ਵੇਖਦੇ ਆ। ਆਹ ਵੇਖੋ ਕਹਿੰਦੇ ਐਨ ਮੇਰੇ ਵੀਰੋ ਅੱਗ ਬਲਦੀ ਆ, ਅੱਗ ਬਲਦੀ ਆ। ਆਹ ਜੋਗੀ ਮਾਜਰੇ ਵਿੱਚ ਕਮਾਲ ਹੋਈ ਪਈ ਆ। ਆਹ ਦੁਨੀਆ ਖੇਡ ਕੇ ਤਿਆਰ ਹੋਈ ਪਈ ਆ।
ਜੋਗੀ ਮਾਜਰੇ ਦੇ ਵਿੱਚ ਕਮਾਲ ਹੋਈ ਪਈ ਆ। ਹੋ ਲਾਟ ਦੇਖੋ, ਦੇਖੋ ਲਾਟ।
ਆਓ ਸਾਹਮਣੇ ਕਿ ਇਹ ਤਾਂ ਬਰਫਾਂ ਜਮਾਉਂਦੇ, ਅੱਗ ਬਲਦੀ ਚ ਹੱਥ ਬਲਦੀ ਚ ਪਾ ਕੇ, ਇਹ ਤਾਂ ਬਰਫਾਂ ਜਮਾਉਂਦੇ ਹੱਥ ਬਲਦੀ ਚ ਪਾ ਕੇ। ਪਿੰਦਿਆ, ਪਿੰਦਿਆ, ਓ ਪਿੰਦਿਆ।
ਇਹ ਤੇ ਈਲੂ ਈਲੂ ਗਰੁੱਪ ਮਾਣ ਕਰਦਾ ਮੇਰੇ ਵੀਰੋ, ਇਹ ਤੇ ਈਲੂ ਈਲੂ ਗਰੁੱਪ ਮਾਣ ਕਰਦਾ ਮੇਰੇ ਵੀਰੋ। ਇਹ ਕਹਿੰਦੇ ਪਿੰਦਾ ਬਾਂਸਰਾ, ਭੱਠੀ ਹੋ ਗਈ ਲਾਲ, ਗਰਾਊਂਡ 'ਚ ਹੋ ਗਈ ਕਮਾਲ, ਓਏ ਘੁੰਮ ਗਏ ਰੁਮਾਲ।
ਉਹ ਗਰਾਊਂਡ 'ਚ ਹੋ ਗਈ ਕਮਾਲ, ਭੱਠੀ ਹੋ ਗਈ ਲਾਲ। ਉਹ ਸਾਹਮਣੇ, ਓ ਬੱਲੇ, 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 ਓ ਬੱਲੇ, ਓ ਸ਼ਾਬਾ, ਓ ਬੱਲੇ, ਓ ਸ਼ਾਬਾ, ਓ ਬੱਲੇ, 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 ਓ ਬੱਲੇ, ਬੱਲੇ।
ਖਿੱਚ ਲਾ, ਖਿੱਚ ਲਾ, ਨੇੜੇ ਜੇ ਲਾ ਲਾ, ਇੱਥੇ ਕੁ ਲਾ ਲਾ ਖਿੱਚ ਕੇ ਗੱਭਰੂਆ, ਲਾ ਲਾ ਧੱਕਾ ਧੁੱਕਾ, ਨੰਬਰ 'ਚ ਆ ਜਾਣਾ ਇਹਨੇ, ਨੰਬਰ 'ਚ ਆ ਜਾਣਾ, ਖਿੱਚ ਲਾ ਗੱਭਰੂਆ।
ਓਏ ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ ਨੌਜਵਾਨਾ। ਹਾਏ ਮੇਰੇ ਰੱਬਾ।
ਨੇੜੇ ਲਾ ਲਾ, ਨੰਬਰ 'ਚ ਆ ਜਾਣਾ। ਰੋਕ ਦਈਏ ਜੀ। ਰੋਕ ਲਓ। ਕੀ ਕਰੀਏ ਜੀ, ਆਪ ਹੀ ਰੁਕ ਗਿਆ। ਅਰਸੀ, ਠੀਕ ਆ ਤੂੰ?
ਗਰੇਵਾਲ ਬ੍ਰਦਰ ਐਗਰੀਕਲਚਰ ਗਰੁੱਪ ਵਾਲੇ। ਸੁੱਖੀ, ਗੱਲ ਸੁਣ ਲੈ ਮੇਰੀ ਇੱਕ ਵੀਰੇ, ਜਦੋਂ ਮੈਚ ਚੱਲਦਾ ਹੁੰਦਾ ਉਦੋਂ ਡਿਸਟਰਬ ਨਹੀਂ ਕਰਨਾ। ਹੁਣ ਜਿਵੇਂ ਮਰਜ਼ੀ ਨਾਲ ਬੁਲਾ ਲਓ।